ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਅੱਜ ਤੁਹਾਨੂੰ ਜਿਹੜੇ ਔਸ਼ਧੀ ਬੂਟੇ ਬਾਰੇ ਦੱਸਣ ਜਾ ਰਿਹਾ, ਉਹ ਬਾ ਕਮਾਲ ਹੈ ਤੇ ਆਪਾਂ ਲਾਇਆ ਵੀ ਹੋਇਆ, ਕਿਉਂਕਿ ਮੈਂ ਹਜੇ ਜੋ ਆਪਦੇ ਘਰ ਵਿੱਚ ਪਹਿਲਾਂ ਬੂਟੇ ਲਾ ਚੁੱਕਾ, ਉਸੇ ਦੀ ਵੀਡੀਓ ਬਣਾ ਰਿਹਾ, ਤਾਂ ਕਿ ਤੁਹਾਨੂੰ ਵੀ ਮੋਟੀਵੇਟ ਤੁਸੀਂ ਵੀ ਹੋਵੋ ਤੇ ਤੁਸੀਂ ਵੀ ਉਹ ਘਰਾਂ 'ਚ ਲਾਓ। ਆਹ ਬੂਟਾ ਤੁਸੀਂ ਦੇਖ ਰਹੇ ਜੇ, ਨਿੰਮ ਦੇ ਪੱਤਿਆਂ ਵਰਗਾ, ਮੰਨ ਲਓ ਵੀ ਥੋੜ੍ਹਾ ਬਹੁਤ ਫਰਕ ਹੈ ਤੁਹਾਨੂੰ। ਇਹ ਹੈਗਾ ਜੀ ਕੜੀ ਪੱਤਾ, ਜਿਹਨੂੰ ਆਪਾਂ ਮਿੱਠੀ ਨਿੰਮ ਵੀ ਕਹਿ ਦਿੰਦੇ ਹਾਂ। ਇਹ ਭਾਈ ਜਿਹਨੂੰ ਖਾਣਾ ਹਜਮ ਨਹੀਂ ਹੁੰਦਾ, ਬਦਹਜ਼ਮੀ ਹੈ, ਉਹ ਚਬਾ ਚਬਾ ਕੇ ਖਾ ਲੇ। ਇਹਦੇ ਗੁਣ ਦੱਸੀ ਜਾਂਦਾ ਤੁਹਾਨੂੰ। ਕੜੀ ਪੱਤੇ ਨੂੰ ਘੋਟ ਕੇ ਇਹਦਾ ਰਸ ਕੱਢ ਲਓ, ਵਿੱਚ ਅੱਧਾ ਨਿੰਬੂ ਦਾ ਰਸ ਮਿਲਾ ਕੇ ਸਵੇਰੇ ਸ਼ਾਮ ਪੀਓ, ਤੁਹਾਡਾ ਜੋ ਡਾਈਜੈਸਟਿਵ ਸਿਸਟਮ ਹੈ ਠੀਕ ਹੋ ਜਾਏਗਾ। ਕੈਸਟਰੋਲ ਯਾਨੀ ਖੂਨ ਦਾ ਗਾੜ੍ਹਾਪਨ ਤੇ ਟਰਾਈਗਲਿਸਰਾਈਡ, ਮੰਨ ਲਓ ਜਿਹੜਾ ਖੂਨ ਦੇ ਵਿੱਚ ਗੰਦਾ ਗਾੜ੍ਹਾ ਪਦਾਰਥ ਪੈਦਾ ਹੋ ਜਾਂਦਾ ਹੈ, ਜੋ ਦਿਲ ਦੇ ਅਟੈਕ ਦਾ ਮੇਨ ਕਾਰਨ ਬਣਦਾ ਹੈ, ਉਹਦੇ ਵਾਸਤੇ ਹਰ ਰੋਜ਼ 5-6 ਪੱਤੀਆਂ ਖਾਲੀ ਪੇਟ ਖਾਓ। 5-6 ਪੱਤੀਆਂ ਬਹੁਤ ਹੁੰਦੀਆਂ। ਇਹ ਲਿਵਰ ਨੂੰ ਫਿੱਟ ਰੱਖਦਾ ਹੈ, ਐਂਟੀਆਕਸੀਡੈਂਟ ਹੈ, ਐਂਟੀ ਇਨਫਲੇਮੇਟਰੀ ਹੈ, ਹੈਪੇਟੋਪ੍ਰੋਟੈਕਟਿਵ ਏਜੰਟ ਹੈ, ਮੰਨ ਲਓ ਲਿਵਰ ਦੀਆਂ ਕੋਸ਼ਿਕਾਵਾਂ ਨੂੰ ਸਵਸਥ ਰੱਖਦਾ ਹੈ। ਬਾਕੀ ਸਭ ਤੋਂ ਵੱਡਾ ਗੁਣ ਇਹਦਾ ਇਹ ਵੀ ਹੈਗਾ ਵੀ ਇਹਦੇ 5-6 ਪੱਤੇ ਖਾ ਲਓ, ਉੱਤੋਂ ਕੋਸਾ ਪਾਣੀ ਪੀ ਲਓ, ਤੁਹਾਡਾ ਮੋਟਾਪਾ ਵੀ ਘੱਟ ਹੋਣ ਲੱਗ ਜੂਗਾ। ਫਿਰ ਜਿਸ ਤਰ੍ਹਾਂ ਕਿ ਸ਼ੂਗਰ ਦੇ ਵਿੱਚ ਇਨਸੂਲਿਨ ਆਉਂਦਾ ਹੈ, ਗੁੜਮਾਰ ਆਉਂਦਾ ਹੈ, ਉਸੇ ਤਰ੍ਹਾਂ ਇਹਦਾ ਵੀ ਯੋਗਦਾਨ ਹੈ, ਸ਼ੂਗਰ ਨੂੰ ਘਟਾਉਂਦਾ ਹੈ। ਖਾਲੀ ਪੇਟ 5-6 ਪੱਤੇ ਖਾ ਲਓ। ਕੈਲਸ਼ੀਅਮ ਤੇ ਆਇਰਨ ਦਾ ਬਹੁਤ ਵਧੀਆ ਸਰੋਤ ਹੈ। ਪੇਟ ਦਰਦ ਵਿੱਚ ਵੀ ਇਹ ਕੰਮ ਕਰਦਾ ਤੇ ਯਾਦ ਸ਼ਕਤੀ ਨੂੰ ਵਧਾਉਂਦਾ ਹੈ। ਪੜ੍ਹਨ ਵਾਲੇ ਬੱਚਿਆਂ ਨੂੰ ਕੋਈ 5-4 ਪੱਤੇ, ਜ਼ਿਆਦਾ ਨਹੀਂ, ਜ਼ਿਆਦਾ ਗਰਮੀ ਵੀ ਕਰ ਸਕਦੇ, ਖਾਇਆ ਕਰੋ। ਇਹ ਭਾਈ ਵਾਲ ਝੜਨ ਤੋਂ ਵੀ ਰੋਕਦਾ ਹੈ। ਇਹਦੀਆਂ ਪੱਤੀਆਂ ਦਾ ਲੇਪ ਬਣਾ ਕੇ ਨਾਰੀਅਲ ਦੇ ਤੇਲ ਵਿੱਚ ਮਿਲਾ ਕੇ ਅੱਧੇ ਘੰਟੇ ਤੱਕ ਸਿਰ 'ਚ ਲਾ ਕੇ ਛੱਡ ਦਿਓ, ਫਿਰ ਆਪਦਾ ਸਿਰ ਧੋ ਲਓ, ਤੁਹਾਡੇ ਵਾਲ ਝੜਨ ਤੋਂ ਵੀ ਰੁਕ ਜਾਣਗੇ। ਤੇ ਜਿਹੜੇ ਪਿਸ਼ਾਬ ਸੰਬੰਧੀ ਰੋਗ ਨੇ, ਉਹਨਾਂ ਨੂੰ ਵੀ ਇਹ ਠੀਕ ਕਰਦਾ ਹੈ। ਜਿਵੇਂ ਥੋੜ੍ਹਾ ਥੋੜ੍ਹਾ ਬਾਥਰੂਮ ਆਉਂਦੇ ਰਹਿਣਾ, ਤੇ ਉਹਨਾਂ ਨੂੰ ਵੀ ਇਹ ਠੀਕ ਕਰਦਾ ਹੈ। ਸਿਰ ਦਰਦ ਤੋਂ ਕੜੀ ਪੱਤੇ ਦੇ ਫੁੱਲਾਂ ਦਾ ਲੇਪ ਬਣਾ ਕੇ ਮੱਥੇ ਤੇ ਲਾ ਲਓ, ਸਿਰ ਦਰਦ ਤੋਂ ਵੀ ਆਰਾਮ ਮਿਲ ਜਾਏਗਾ। ਇਹ ਐਂਟੀ ਇਨਫਲੇਮੇਟਰੀ ਵੀ ਹੈ, ਜ਼ਖਮ ਜਲਦੀ ਠੀਕ ਕਰਦਾ ਹੈ। ਕੈਰੋਟੀਨੋਇਡ ਤੇ ਵਿਟਾਮਿਨ ਏ ਨਾਲ ਭਰਪੂਰ ਹੈ, ਦਰਦ ਤੇ ਸੂਜਨ ਨੂੰ ਹਟਾਉਂਦਾ। ਇਹ ਭਾਈ ਮੂੰਹ ਦੇ ਛਾਲੇ ਤੇ ਜੀਭ ਦੇ ਛਾਲਿਆਂ ਨੂੰ ਵੀ ਠੀਕ ਕਰਦਾ ਹੈ, ਕਬਜ਼ ਨੂੰ ਵੀ ਹਟਾਉਂਦਾ ਹੈ, ਪੇਟ ਦੇ ਕੀੜਿਆਂ ਨੂੰ ਵੀ ਮਾਰਦਾ ਹੈ। ਉਹਦੇ ਵਾਸਤੇ ਕੀ ਕਰਨਾ, ਇਹਦਾ ਸੁੱਕਾ ਪਾਊਡਰ ਬਣਾ ਲਓ ਤੇ ਸਵੇਰੇ ਸ਼ਾਮ ਲਓ ਥੋੜ੍ਹਾ ਥੋੜ੍ਹਾ। ਦਿਲ ਦੀਆਂ ਬਿਮਾਰੀਆਂ, ਲਿਵਰ ਤੇ ਕੈਸਟਰੋਲ, ਇਹਨਾਂ ਸਾਰਿਆਂ ਤੋਂ ਬਚਾਉਂਦਾ ਹੈ। ਬਹੁਤ ਬੇਸ਼ਕੀਮਤੀ ਬੂਟਾ ਹੈ ਜੀ ਤੇ ਆਸਾਨੀ ਨਾਲ ਹੋ ਜਾਂਦਾ। ਹਾਂ, ਮੰਨ ਲਓ ਵੀ ਜੜ੍ਹ ਦਾ ਕਈ ਵਾਰ ਕੀੜਾ ਕੂੜਾ ਲੱਗ ਜਾਂਦਾ ਹੈ, ਕਲੋਰੋ ਤੇ ਕਾਰਬੋਡਾਜ਼ਿਮ ਪਾ ਦਿਆ ਕਰੋ 15-20 ਦਿਨ। ਜਦੋਂ ਪਾਓ 5 ਦਿਨ, ਉਦੋਂ 6 ਦਿਨ ਇਹਦਾ ਪੱਤਾ ਨਾ ਖਾਓ, ਕਿਉਂਕਿ ਅੱਗੇ ਮੈਂ ਬੂਟੇ ਲਾਏ ਸੀ, ਕਾਫੀ ਬੂਟੇ ਸੁੱਕੇ ਆ, ਉਹਨਾਂ ਦੇ ਜੜ੍ਹ ਗਲਣ ਕਰਕੇ ਸੁੱਕੇ ਸੀ ਤੇ ਬਿਨਾਂ ਪੈਸਟੀਸਾਈਡ ਤੋਂ ਹੋ ਨਹੀਂ ਸਕਦੇ। ਮੈਂ ਵੀ ਪਹਿਲਾਂ ਬਿਨਾਂ ਪੈਸਟੀਸਾਈਡ ਤੋਂ 2 ਸਾਲ ਜ਼ੋਰ ਲਾਉਂਦਾ ਰਿਹਾ, ਮੇਰੇ ਕਾਫੀ ਬੂਟੇ ਨੁਕਸਾਨੇ ਗਏ ਸੀ। ਤੁਹਾਨੂੰ ਮੈਂ ਦਿਖਾ ਵੀ ਦਿਆਂਗਾ ਅਗਲੀ ਵੀਡੀਓ 'ਚ ਜਿਹੜੇ ਮੇਰੇ ਸੁੱਕੇ ਬੂਟੇ ਨੇ ਕਿੰਨੇ ਪੱਟੇ ਨੇ। ਹਜੇ ਅੱਧੇ ਪਚੱਧੇ ਤਾਂ ਸਾੜ ਸੁੜ ਦਿੱਤੇ ਗਏ, ਅੱਧੇ ਪਚੱਧੇ ਹਜੇ ਪਏ ਨੇ। ਤੇ ਸਪਰੇਅ ਕਲੋਰੋਪੈਰੀਫੋਸ ਜਾਂ ਕਲੋਰੋਸੈਪਰ ਆਉਂਦੀ 505, ਉਹ ਅੱਧਾ ਲੀਟਰ ਕਿੱਲੇ ਦੀ ਪੈਂਦੀ ਹੈ। ਉਸ ਹਿਸਾਬ ਨਾਲ ਆਪਦੀ ਡੋਜ਼ ਬਣਾ ਲਿਆ ਕਰੋ ਤੇ ਪਾਣੀ ਲਾ ਕੇ ਵਿੱਚ ਪਾਤੀ ਵੀ ਆ ਕਿੰਨਾ ਏਰੀਆ ਕਵਰ ਕਰਨਾ ਇਸ ਪਾਣੀ ਨੇ, ਉਸ ਹਿਸਾਬ ਨਾਲ। ਨਾਲ ਕਾਰਬੋਡਾਜ਼ਿਮ ਲਿਕੁਇਡ ਘੋਲ ਕੇ ਉਹ ਪਾਤੀ। ਮੰਨ ਲਓ ਜੜ੍ਹ ਦਾ ਫੰਗਸ ਵਗੈਰਾ ਵੀ ਖਤਮ ਹੋ ਜਾਏਗੀ। ਤੇ ਜਦੋਂ ਦਵਾਈ ਪਾਓ 5-6 ਦਿਨ ਪੱਤਾ ਨਹੀਂ ਵਰਤਣਾ। ਤੇ ਕੱਲ੍ਹ ਨੂੰ ਵੀਰੋ ਕਿਸੇ ਹੋਰ ਵੀਡੀਓ ਬਾਰੇ, ਹੋਰ ਪੱਤੇ ਬਾਰੇ ਪਾਵਾਂਗੇ। ਤੇ ਇੱਧਰ ਆ ਤੁਹਾਨੂੰ ਦਿਖਾ ਦਈਏ, ਅੰਜੀਰ ਪੱਕ ਰਹੇ ਨੇ। ਇਹ ਅੱਗੇ ਮੈਂ ਵੀਡੀਓ ਪਾਈ ਸੀ ਵੀ ਭਾਈ ਜ਼ਰੂਰੀ ਨਹੀਂ ਮਹਿੰਗਾ ਬੂਟਾ ਹੀ ਤੁਹਾਨੂੰ ਫਲ ਦੇਵੇ। ਆ ਵੇਖੋ, ਇਹ 100-100 ਰੁਪਏ ਦਾ ਬੂਟਾ ਲਿਆਂਦਾ ਸੀ, ਵਧੀਆ ਫਲ ਲੱਗ ਰਿਹਾ। ਆ ਜਿਹੜਾ 400-400 ਦਾ ਲਿਆ ਕੇ ਲਾਉਣੇ ਆ ਉਹ ਏ। ਬਾਕੀ ਇੱਕ ਬੂਟਾ ਲਿਆਓ, ਤੁਹਾਨੂੰ ਦੁਬਾਰਾ ਪੈਸੇ ਲਾਉਣ ਦੀ ਲੋੜ ਨਹੀਂ, ਕਲਮਾਂ ਤਿਆਰ ਕਰਕੇ ਲਾਈ ਜਾਓ। ਕਲਮਾਂ ਤੁਸੀਂ ਨਰਸਰੀ 'ਚ ਪਲਾਂਟ ਕਰ ਸਕਦੇ ਹੋ, ਮੰਨ ਲਓ ਲਿਫਾਫਿਆਂ 'ਚ। ਇਹ ਮਿੱਠਾ ਕਦੋਂ ਹੁੰਦਾ? ਕਈ ਵਾਰ ਆਖਾਂਗੇ ਆਪਾਂ ਵੀ ਮਿੱਠਾ ਨਹੀਂ ਹੈ, ਖਾਣ 'ਚ ਬਕ ਬਕਾ ਹੈ। ਇਹ ਜਦੋਂ ਪੱਕਦਾ ਹੈ ਇੱਕਦਮ ਪਾਟ ਜਾਂਦਾ, ਉਦੋਂ ਖਾਣ ਲਾਇਕ ਹੁੰਦਾ ਹੈ। ਮੰਨ ਲਓ ਜਿਸ ਤਰ੍ਹਾਂ ਹੁਣ ਪੱਕਾ ਪਿਆ, ਇਹ ਹੁਣ ਪੂਰਾ ਮਿੱਠਾ ਹੈ, ਚਿੜੀਆਂ ਵੀ ਇਹਨੂੰ ਖਾਂਦੀਆਂ ਨੇ।
ਤੇ ਇਹ ਖੂਨ ਵਧਾਉਣ ਦਾ, ਇਹਦੇ ਬਾਰੇ ਫਿਰ ਕਿਸੇ ਦਿਨ ਵੀਡੀਓ ਪਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਮੇਰਾ ਫੇਸਬੁੱਕ ਪੇਜ NaseebVirk, ਉਹ ਵੀ ਫੋਲੋ ਕਰਿਓ ਤੇ ਲੋਕ ਸੇਵਾ ਜੋ YouTube ਤੇ ਚੈਨਲ ਹੈ, ਉਹਨੂੰ ਸਬਸਕ੍ਰਾਈਬ ਕਰੋ ਤਾਂ ਕਿ ਤੁਹਾਡੇ ਕੋਲ ਮੇਰੀਆਂ ਵੀਡੀਓ ਆ ਸਕਣ।